ਹੈ ਤਾਂ ਕੋਈ ਹੈ ਨਹੀਂ ਖੇਤ ਇਹਨਾਂ ਦੇ ਹਨਾ। ਜਿਵੇਂ ਬਾਬੇ ਨੇ ਕਿਹਾ ਆਪਾਂ ਉਵੇਂ ਧਰ ਦਿੰਨੇ ਆ, ਨਾਲੇ ਚਰਸਤੇ 'ਚ ਰੱਖਤਾ। ਲੈ ਬਾਬਾ, ਜਿਵੇਂ ਤੂੰ ਕਿਹਾ ਸੀ ਨਾਰੀਅਲ ਉਵੇਂ ਬੰਨ ਕੇ ਖੰਮਣੀ ਤੇ ਐਂ ਰੱਖਦਾ ਵਾਹਣ 'ਚ, ਤੇ ਬਾਕੀ ਸਮਾਨ ਰੱਖਤਾ ਮੈਂ ਚਰਸਤੇ 'ਚ। ਬਾਬਾ ਇਹਨਾਂ ਨੇ ਝੋਨਾ ਵੀ ਵੱਧ ਕੱਢਿਆ ਪਹਿਲਾਂ, ਤੇ ਹੁਣ ਕਣਕ ਵੀ ਗੇਤੀ ਬੀਜਤੀ, ਤੇ ਨਾਲੇ ਸਬਜ਼ੀ ਲਾਈ ਬੈਠਿਆ। ਹੁਣ ਕੱਢ ਕੇ ਦਿਖਾਉਣੇ ਝਾੜ ਵੱਧ। ਮੱਥਾ ਟੇਕਤਾ ਤੇਰੇ, ਮੈਂ ਨੰਗੇ ਪੈਰੀ ਆਉਂਗਾ ਮੱਥਾ ਟੇਕਣ, ਤੇ ਮੇਰਾ ਕੰਮ ਸਿਰੇ ਲੱਗ ਜੇ ਬਾਬਾ। ਹੁਣ ਦੇਖੀ ਇਹਨਾਂ ਦੇ ਮ- ਮਰਵਾਉਂਦਾ ਸਾਲਾ।
ਆ ਕਿਹਦੇ ਨਾਲ ਗੱਲਾਂ ਕਰੀ ਜਾਂਦਾ ਇਕੱਲਾ ਹੀ ਓਏ?
ਉਹ ਕੁਛ ਨਹੀਂ।
ਆ ਨਾਲੇ ਆ ਕੀ ਰੱਖੀ ਜਾਂਦਾ ਨਾਰੀਅਲ ਜਾਂ ਖੰਮਣੀ ਜੀ ਬੰਨ ਕੇ?
ਓਏ ਉਹ ਇਹ ਤਾਂ ਬਾਬੇ ਨੇ ਦੱਸਿਆ ਸੀ ਮੈਨੂੰ।
ਕਿਹੜੇ ਬਾਬੇ ਨੇ?
ਇਹਨਾਂ ਦੇ ਝੋਨਾ ਵੱਧ ਨਿਕਲਿਆ, ਨਾਲੇ ਤਾਂ ਨਾਲੇ ਗੇਤੀ ਕਣਕ ਬੀਜਤੀ। ਬਾਬਾ ਉਹ ਟੂਣਾ ਨਹੀਂ।
ਸਿੱਧਾ ਕਹਿਣਾ ਵੀ ਟੂਣਾ ਕਰਦਾ ਮੈਂ। ਓਏ ਤੈਨੂੰ ਸ਼ਰਮ ਨਹੀਂ ਆਉਂਦੀ? ਤੁਹਾਡੇ ਆਪ ਦੇ ਆਹੋ ਟੂਣਾ ਕਰੀ ਜਾਂਦਾ ਤੂੰ। ਕੀ ਐ ਇਹ ਜਿਹੇ ਕੰਮਾਂ 'ਚ ਮੈਨੂੰ ਦੱਸ ਦੇ, ਕੀ ਐ ਇਹਦੇ 'ਚ? ਲੈ ਨਾਰੀਅਲ ਉਹ ਚੱਕ ਕੇ ਆਉਣਾ, ਕੀ ਐ ਇਹ 'ਚ?
ਉਹ ਤੂੰ ਚੱਕ ਨਾ। ਉਹ ਉਹ ਬਾਲੀ ਸ਼ਕਤੀ ਐ ਚ।
ਖੰਮ ਆ ਸ਼ਕਤੀ ਐ ਇਹਦੇ 'ਚ, ਨਾਲੇ ਨਾ ਸ਼ਕਤੀ ਆ।
ਬਾ- ਉਹ ਬਾਬਾ ਕਹਿੰਦਾ ਮੈਂ ਉਹਦੇ ਕੰਮ ਮੰਨ ਦਿੰਦਾ ਸਾਰਾ।
ਓਏ ਉਹ ਮਿਹਨਤ ਕਰਦੇ ਆ, ਕੰਮ ਬੰਨ੍ਹਦੇ ਨਾਲ ਸਾਰਾ ਦਿਨ ਖੇਤ ਹੁੰਦੇ ਆ ਵਿਚਾਰੇ ਉਹ, ਤਾਂ ਫਸਲ ਨਿਕਲਦੀ ਆ। ਸੁਣ ਲਈਆਂ ਤੇਰੀਆਂ ਮੈਂ ਗੱਲਾਂ, ਤਾਂ ਅਗਲੇ ਦੇ ਝਾੜ ਵੱਧ ਨਿਕਲਦਾਗਾ।
ਹਾਂ।
ਤੜਕੇ ਆਉਂਦੇ ਆ ਚਾਰ ਵਜੇ, ਉਹ ਸਬਜ਼ੀ ਪੱਟ ਕੇ ਲੈ ਕੇ ਜਾਂਦੇ ਆ ਮੁੜ ਕੇ ਉੱਥੇ।
ਓਏ ਤੂੰ ਉਹ ਕਿਉਂ ਤੂੰ ਮੇਰੇ ਰਾਹ 'ਚ ਡਿੱਕਾ ਬਣਦਾ? ਉਹ ਮੈਂ ਤੈਨੂੰ ਵੀ ਲੈ ਚੱਲੂ, ਤੇਰੇ ਵੀ ਰੁਕੇ ਕੰਮ ਬਣ ਜਾਣਗੇ ਸਾਰੇ।
ਓਏ ਮੈਂ ਨਹੀਂ ਜਾਂਦਾ ਇਹ ਜੇ ਬਾਬਿਆਂ ਕੋਲੇ, ਜਿਹੜੇ ਚਾਰ ਰੁਪਏ ਕਮਾਉਣੇ ਬਾਬੇ ਲੈ ਜਾਂਦੇ ਹੈਗੇ। ਮਰੀ ਜਾਂਦਾ ਤੂੰ।
ਉਹ ਇੰਨਾ ਲਾਲਚੀ ਨਹੀਂ ਉਹ। ਤੂੰ ਮੇਰੇ ਨਾਲ ਚੱਲੀ, ਤੂੰ ਮੇਰੇ ਡੇਰੇ 'ਚ।
ਲਾਲ ਜੀ ਨਾਲੇ ਨਾ ਲਾਲ ਜੀ ਨੀਗਾ, ਚੱਲੀ ਡੇਰੇ 'ਚ।
ਬਾਬਾ ਭਮੱਕੜ ਦਾਸ।
ਓਏ ਬਹਿ ਜਾ ਯਾਰ ਤੂੰ। ਓਏ ਤੂੰ ਨਾ ਬੁਰਾ ਸੋਚਿਆ ਕਰ ਲੋਕਾਂ ਦਾ, ਕਦੇ ਤੂੰ ਕਿਹਦਾ ਬੁਰਾ ਸੋਚਦਾ, ਕਦੇ ਕਿਹਦਾ ਸੋਚਦਾ, ਤਾਂ ਹੀ ਤੇਰੇ ਆਪ ਦੇ ਨੁਕਸਾਨ ਹੋਈ ਜਾਂਦੇ ਹੈਗੇ। ਮੈਂ ਤਾਂ ਭਰਾਵਾ ਤੁਹਾਡੇ ਨੂੰ ਦੱਸੂਗਾ ਵੀ ਤੁਹਾਡੇ ਖੇਤੋਂ ਟੂਣਾ ਕਰਦਾ ਸੀ।
ਉਹ ਓਏ ਤੂੰ ਨਾ ਦੱਸੀ, ਤੂੰ ਮੇਰੇ ਨਾਲ ਚੱਲੀ ਡੇਰੇ 'ਚ, ਉਹ ਤੇਰੇ ਸਾਰੇ ਰੁਕੇ ਕੰਮ ਹੋ ਜਾਣਗੇ।
ਮੈਂ ਨਹੀਂ ਜਾਂਦਾ ਜਾਂਦਾ ਕਿਤੇ, ਉਹ ਰਹਿਣ ਦੇ, ਰਹਿਣ ਦੇ।
ਉਹ ਤੂੰ ਧਰ ਦੇ ਮੇਰਾ ਸਮਾਨ।
ਆ ਵੀ ਦਿਖਾ ਉਹਨੂੰ ਮੈਂ ਤੇ ਮੈਂ ਦੱਸੂਗਾ ਵੀ ਜਾ ਕੇ।
ਓਏ ਉਹ ਡਿੱਕਾ ਨਾ ਲਾ, ਤੈਨੂੰ ਬਾਬਾ ਨੁਕਸਾਨ ਕਰ ਦੂ ਤੇਰਾ।
ਓਏ ਗੁਰੂ ਘਰ ਜਾਇਆ ਕਰ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਨਹੀਂਗਾ। ਉੱਥੇ ਨਤਮਸਤਕ ਹੋ, ਮੱਥਾ ਟੇਕ। ਕਿਉਂ ਇਹ ਵਹਿਮਾਂ ਭਰਮਾਂ 'ਚ ਪਿਆ ਤੂੰ? ਮਿਹਨਤ ਕਰ, ਮਿਹਨਤ। ਬਾਬੇ ਨਾਨਕ ਨੇ ਵੀ ਕਿਹਾ ਵੀ ਮਿਹਨਤ ਕਰਕੇ ਜਿਹੜਾ ਬੰਦਾ ਖਾਂਦਾ ਨਾ, ਉਹੀ ਆਪਣੇ ਪਚਦੀ ਹੈਗੀ। ਕਮਾਈ ਮਿਹਨਤ ਦੀ ਖੜਦੀ ਹੁੰਦੀ ਆ। ਆ ਟੂਣੇ ਕਰ ਦਿਓ ਜੀ, ਉਹਦਾ ਨੁਕਸਾਨ ਕਰ ਦਿਓ, ਐਂ ਤਾਂ ਕੁਝ ਹੋਰ ਨਾ ਹੋ ਜੇ ਕੱਲ ਨੂੰ।
ਉਹ ਯਾਰ ਤੂੰ ਮੈਂ ਚੰਗਾ ਭਲਾ ਕੰਮ ਕਰੀ ਜਾਂਦਾ ਸੀ ਆਪਦਾ, ਤੂੰ ਵਿੱਚ ਡਿੱਕਾ ਲੱਗ ਗਿਆ ਯਾਰ।
ਮਾਰੀ ਆ ਨਾਲੇ ਆ ਕੰਮ ਤਾਂ ਬਹੁਤ ਵਧੀਆ ਕਰੀ ਜਾਂਦਾ ਸੀ ਤੂੰ, ਟਿੱਕਾ ਲੱਗ ਗਿਆ ਨਾਲੇ ਨਾ ਲੱਗ ਗਿਆ ਕੰਮ।
ਆ ਤੂੰ ਵਗ ਜਾ ਯਾਰ, ਮੇਰਾ ਕੰਮ ਕਰਨ ਦੇ ਮੈਨੂੰ ਯਾਰ।
ਤੈਨੂੰ ਮੈਂ ਦੱਸਦਾ, ਉਹਨਾਂ ਨੂੰ ਦੱਸਦਾ, ਅਗਲੇ ਨੇ ਜਦੋਂ ਇਕੱਠ ਕਰਿਆ ਤੈਨੂੰ ਸੱਦਿਆ ਪੰਚਾਇਤ 'ਚ, ਉਦੋਂ ਪਤਾ ਲੱਗੂ ਨਾ।
ਕਰਿਆ ਇਕੱਠ।
ਮਾਰਦਾ ਗੱਲਾਂ ਜੀਆਂ।
ਕੰਮ ਕਰਨਾ ਨਹੀਂ, ਦੂਜੇ ਦੇ ਕੰਮ 'ਚ ਡਿੱਕਾ ਲੱਤਾਂ ਅਡਾਉਣਾਗਾ।
ਤੂੰ ਤਾਂ ਬਹੁਤ ਵਧੀਆ ਕੰਮ ਕਰਦਾਗਾ, ਟੂਣੇ ਕਰਦਾ ਫਿਰਦਾ ਲੋਕਾਂ ਦੇ ਨਾਰੀਅਲਾਂ ਨਾਲ ਤਾਂ ਕਿਤੇ ਤੂੰ ਹੋਰ ਨਾ ਉਹਦਾ ਨੁਕਸਾਨ ਕਰ।
ਚੱਲ ਮੈਂ ਤਾਂ ਕਰ ਦੇਣਾ, ਮੈਂ ਤਾਂ ਆਪਦਾ ਕੰਮ ਕਰਕੇ ਜਾਊਂਗਾ। ਬਾਬਾ ਆਹ ਬੰਦੇ ਦਾ ਪੂਰਾ ਨੁਕਸ- ਪੂਰਾ ਨੁਕਸਾਨ ਕਰੀ ਇਹਨਾਂ ਦਾ, ਆਹ ਬੰਦੇ ਦਾ ਵੀ ਨਾਲ ਕਰੀ।
ਇੱਕ ਹੋਰ ਨਾ ਕਹਿਣ ਓਏ ਤੂੰ ਉਹਨਾਂ ਦੇ ਖੇਤੋਂ ਚੱਲ ਇੱਥੋਂ, ਚਲ ਉੱਥੇ ਉਹਨਾਂ ਦੇ ਖੇਤੋਂ ਕਰੀ ਨਾਲੇ ਨਾ ਦੱਸਦਾ ਉਹਨੂੰ ਮੈਂ ਜਾ ਕੇ।